235400 ਰੁਪਇਆ ਬੀਬੀ ਦੇ ਚੁੱਕੀ ਸੀ 235 ਉਹ ਵੀ ਘਰੋਂ ਚੋਰੀ ਇੱਕ ਸ਼ਾਪ ਵੀ ਪਾਈ ਬਾਬਾ ਜੀ ਨੂੰ ਅੱਧੇ ਤੋਲੇ ਤੋਂ ਉੱਤੇ ਸ਼ਾਪ ਸੀ ਹੂੰ ਘਰੋਂ ਚੋਰੀ ਹਾਂਜੀ 3 ਲੱਖ ਰੁਪਇਆ ਹੋ ਗਿਆ ਸਿੱਧਾ ਹੀ ਸ਼ਾਪ ਵੀ 50 ਰੁਪਇਆ 3 ਲੱਖ ਰੁਪਇਆ ਜਿਵੇਂ ਅੱਜ ਦਾ ਹੁਣ ਸੋਨੇ ਦੀ ਮੰਗਾਈ ਹੈ ਉਸ ਹੁਣ 3 ਲੱਖ ਵੀ ਟੱਪਦਾ ਹੂੰ ਹੂੰ ਤੇ ਉਹ ਕਹਿੰਦੀ ਵੀ ਮੇਰੇ ਮੇਰਾ ਮੁੰਡਾ ਨਾ ਮਾੜੀ ਸੰਗਤ ਚ ਸੀ ਹੂੰ ਮੈਨੂੰ ਲੱਗਦਾ ਪੰਜਾਬ ਦਾ ਬਹੁਤ ਹਿੱਸਾ ਜਿਹੜਾ ਉਹ ਚਿੱਟੇ ਨੇ ਖਾਦਾ ਹੋਇਆ ਅੱਜ ਹਰ ਘਰ ਵਿੱਚ ਚਿੱਟਾ ਹਰ ਘਰ 'ਚ ਚਿੱਟਾ ਅਮੀਰ ਹੈ ਗਰੀਬ ਹੈ ਮਾਪੇ ਰੋਂਦੇ ਨੇ ਹੂੰ ਤੇ ਦੁਖੀ ਹੋ ਕੇ ਜਦੋਂ ਬੰਦਾ ਫਿਰ ਜਾਂਦਾ ਹੈ ਹੂੰ ਕਈ ਲੋਕ ਹੀ ਫਿਰ ਇਹਨਾਂ ਨੂੰ ਗਮਰਾਹ ਕਰਾ ਦਿੰਦੇ ਆ ਵੀ ਫਲਾਨਾ ਬਾਬਾ ਉੱਥੇ ਆਪਾਂ ਚੱਲੀਏ ਹੂੰ ਉਹ ਫਿਰ ਲੋਕੀ ਜਿਹੜੇ ਵਿਚਾਰੇ ਭੋਲੇ ਭਾਲੇ ਹੁੰਦੇ ਨੇ ਉਹ ਚਲੇ ਜਾਂਦੇ ਨੇ ਫਿਰ ਉਹ ਥੋੜਾ ਜਿਹਾ ਦੁੱਖ ਦੱਸਦੇ ਨੇ ਵੀ ਮੇਰਾ ਮੁੰਡਾ ਚਿੱਟਾ ਲਾਉਂਦਾ ਹੈ ਜਾਂ ਮੇਰਾ ਮੁੰਡਾ ਨਸ਼ੇ 'ਚ ਹੈ ਹੂੰ ਤੇ ਜਾਂ ਮੇਰੀ ਕੁੜੀ ਦਾ ਜਿਹੜਾ ਘਰ ਨਹੀਂ ਵੱਸਦਾ ਪਿਆ ਹੂੰ ਸਾਡੇ ਮੁੰਡਾ ਨਹੀਂ ਹੁੰਦਾ ਪਿਆ ਉਹ ਪਹਿਲਾਂ ਦੱਸ ਦਿੰਦੇ ਦੁੱਖ ਫਿਰ ਬਾਬਾ ਜਿਹੜਾ ਉਹ ਪੁੱਛਾਂ ਕੱਢਦਾ ਉਹ ਕਹਿੰਦਾ ਵੀ ਤੇਰਾ ਮੁੰਡਾ ਜਿਹੜੀ ਸੰਗਤ ਵਿੱਚ ਪਿਆ ਨਾ ਆਉਣ ਵਾਲੇ ਮਹੀਨੇ ਤੱਕ ਤੇਰੇ ਮੁੰਡੇ ਨੂੰ ਨਾਲਦਿਆਂ ਨੇ ਬੋਰੀ ਵਿੱਚ ਵੱਢ ਕੇ ਤੇਰੇ ਘਰ ਅੱਗੇ ਸੁੱਟ ਜਣਾ ਹੂੰ ਇਹ ਕੇਸ ਆਇਆ ਮੇਰੇ ਕੋਲ ਹੂੰ ਤੇ ਉਹ ਬੀਬੀ ਕਹਿੰਦੀ ਵੀ ਮੈਂ ਤੇ ਹੈਰਾਨ ਹੋ ਗਈ ਵੀ ਆਹ ਕੀ ਬਣ ਜਾਣਾ ਮੇਰੇ ਪੁੱਤ ਨਾ ਵੀ ਆਖਿਆ ਕਿ ਮੇਰੇ ਪੁੱਤ ਹੈ ਹੂੰ ਉਹਨੇ ਫਿਰ ਜੀ ਮਤਲਬ ਉਹਨੂੰ ਗੱਲਾਂ ਵਿੱਚ ਲੈ ਕੇ ਪਹਿਲਾਂ 85000 ਰੁਪਏ ਲਿਆ ਹੂੰ ਫਿਰ 40 ਲਿਆ ਫਿਰ 20 ਲਿਆ ਫਿਰ 10 10 ਲਏ ਹੂੰ ਇੱਥੋਂ ਤੱਕ ਜਦੋਂ 20 20 ਵਿੱਚੋਂ ਲਿਆ ਨਾ ਤੇ ਉਹ ਵੀ ਬਾਬੇ ਨੇ ਚਲਾ ਕੇ ਮਾਰਿਆ ਵੀ ਮੈਂ ਤਾਂ 40 ਲੈਣਾ ਫਿਰ ਸੋਨੇ ਦੀ ਸ਼ਾਪ ਤੇ ਆ ਗਿਆ ਤੇ ਜਦੋਂ ਇੰਨੇ ਪੈਸੇ ਉਹਨੇ ਘਰੋਂ ਚੋਰੀ ਕਰਕੇ ਦੇ ਦੇ ਤੇ ਬਾਅਦ ਵਿੱਚ ਬਾਬੇ ਨੇ ਜਦੋਂ ਹੋਰ ਮੰਗ ਕੀਤੀ ਤੇ ਮੁਰਗੀ ਫਸੀ ਆ ਤੇ ਹੋਰ ਵੀ ਆਉਂਦੇ ਪੈਸੇ ਮੰਗਾ ਲਓ ਉਹ ਕਹਿੰਦੀ ਵੀ ਮੈਂ ਬਾਬਾ ਜੀ ਮੇਰੀ ਬੱਸ ਹੋ ਗਈ ਆ ਵੀ ਮੈਂ ਘਰੋਂ ਚੋਰੀ ਕਰਕੇ ਪੈਸੇ ਨਿਤਤੇ ਵੀ ਕਿੱਥੋਂ ਦੇਵਾਂ ਇਹਨੇ ਹਮ ਵੀ ਘਰੇ ਪਤਾ ਲੱਗ ਜਾ ਤੇ ਫਿਰ ਉਹ ਬਾਬਾ ਕਹਿੰਦਾ ਵੀ ਇੱਕ ਮਹੀਨੇ ਤੇਰਾ ਮੁੰਡਾ ਮਰ ਜਾਊ ਉਹ ਬੀਬੀ ਅੱਜ ਮੇਲਾ ਦਾ ਸਾਡੇ ਕੋਲੇ ਕੋਈ ਸਾਲ ਬਾਅਦ ਪਹੁੰਚੀ ਐ ਉਹ ਕਹਿੰਦੀ ਮੇਰਾ ਮੁੰਡਾ ਤਾਂ ਜਾਉਂਦਾ ਫਿਰਦਾ ਮਤਲਬ ਲੋਕ ਜਿਹੜੇ ਗਮਰਾਹ ਹੋ ਰਹੇ ਨੇ ਜੀ ਕੁਝ ਪੀਰਾਂ ਫਕੀਰਾਂ ਦੀਆਂ ਨਾ ਇਹਨਾਂ ਨੇ ਫੋਟਵਾਂ ਲਾਈਆਂ ਹੋਈਆਂ ਦੇਵੀ-ਦੇਵਤਿਆਂ ਦੀਆਂ ਤੇ ਕੁਝ ਸੰਤਾਂ ਦੀਆਂ ਫੋਟਮਾਂ ਚਲੋ ਕਮਾਈ ਵਾਲੀਆਂ ਕੋਈ ਰੂਹਾਂ ਹੋਣਗੀਆਂ ਸੋ ਕੁਝ ਨਕਲੀ ਜਟਾਵਾ ਆਪ ਲਾ ਲੈਂਦੇ ਆ ਹੁਣ ਬਹੁਤੇ ਬਾਬੇ ਮੈਨੂੰ ਨਹੀਂ ਲੱਗਦਾ ਵੀ ਕਿਸੇ ਦੇ ਅਸਲੀ ਚਿਤਾਵਾ ਹੋਣ ਗਿਆ ਸਾਰਿਆਂ ਦੇ ਨਕਲੀ ਲੱਗੀਆਂ ਹੂੰ ਕੋਈ ਹੋ ਸਕਦਾ ਵਿਰਲਾ ਚਲੋ ਕਮਾਈ ਵਾਲਾ ਕੋਈ ਹੋਊਗਾ ਜਟਾ ਬਣਾ ਕੇ ਫਿਰ ਵਾਲ ਖੋਲ ਕੇ ਇਦਾਂ ਦਾ ਭੇਸ ਬਣਾ ਲੈਂਦੇ ਆ ਵੀ ਸਾਹਮਣੇ ਬੰਦਾ ਜਿਹੜਾ ਬੈਠਾ ਨਾ ਤੇ ਉਹਨੂੰ ਇਦਾਂ ਲੱਗੇ ਵੀ ਜੇ ਮੈਂ ਇਹਨੂੰ ਪੈਸੇ ਨਾ ਦਿੱਤੇ ਤੇ ਹੋ ਸਕਦਾ ਵੀ ਮੇਰਾ ਵਕਈ ਨੁਕਸਾਨ ਹੋ ਜਾਵੇ ਉਹ ਫਿਰ ਇਦਾਂ ਗੁਮਰਾਹ ਕਰ ਲੈਂਦੇ ਨੇ ਗੱਲਾਂ-ਗੱਲਾਂ ਦੇ ਵਿੱਚ ਫਿਰ ਲੋਕਾਂ ਨੂੰ ਫਸਣਾ ਪੈਂਦਾ ਮਤਲਬ ਇੱਕ ਬੰਦਾ ਪਹਿਲਾਂ ਹੀ ਡਰਿਆ ਜਾਂਦਾ ਇਹਨਾਂ ਕੋਲ ਪਹਿਲਾਂ ਹੀ ਉਹ ਕੋਈ ਦੁੱਖ ਲੈ ਕੇ ਜਾਂਦਾ ਬਿਲਕੁਲ ਜੀ ਫਿਰ ਇਹਨਾਂ ਕੋਲ ਜਾਂਦਾ ਇਹ ਹੋਡ ਰਾਂਦੇ ਆ ਵੀ ਸਾਡੇ ਪੈਸੇ ਨਾ ਦਿੱਤੇ ਤਾਂ ਅਸੀਂ ਤੇਰਾ ਨੁਕਸਾਨ ਵੀ ਕਰ ਸਕਦੇ ਬਹੁਤ ਡਰਾਂਦੇ ਨੇ ਜੀ ਮੇਰੇ ਫੋਨ ਮੇਰਾ ਭਰਿਆ ਪਿਆ ਉਹਨਾਂ ਦੀਆਂ ਲੋਕੀ ਜਿਹੜੇ ਨਾ ਆਡੀਓ ਪਾ ਰਹੇ ਆ ਵੀ ਜਿਵੇਂ ਜਿਵੇਂ ਸਾਨੂੰ ਡਰਾਇਆ ਤੇਰੇ ਘਰੇ ਪ੍ਰੇਤ ਬੈਠਾ ਤੇਰੇ ਘਰੇ ਚੈਨ ਦਾ ਪਹਿਰਾ ਹੈ ਹੂੰ ਕਈ ਲੋਕ ਤੇ ਇਦਾਂ ਦੇ ਉਹ ਕਹਿੰਦੇ ਵੀ ਤੇਰੇ ਘਰੇ ਖਜ਼ਾਨਾ ਬਹੁਤ ਹੈ ਹਮ ਆਇੱਕ ਮੈਨੂੰ ਕੱਲ੍ਹ ਬਰਸੋ ਫੋਨ ਆਇਆ ਐਸੇ ਏਰੀਏ ਜਿੱਥੇ ਆਪਾਂ ਬੈਠੇ ਆਂ ਧਨੌਲਾ ਮੰਡੀ ਤੇ ਉਹ ਕਹਿੰਦੇ ਐਸੇ ਏਰੀਏ ਚੋਂ ਹੀ ਫੋਨ ਆਇਆ ਨਾਬੇ ਤੋਂ ਹਮ ਕਹਿੰਦੇ ਜੀ 8 ਲੱਖ ਰੁਪਏ ਦੀ ਠੱਗੀ ਮਾਰੀ ਖਜ਼ਾਨੇ ਦੇ ਨਾਂ ਤੇ ਤੇ ਜਦੋਂ ਪੁਲਿਸੋਂ ਪੁਲਸੀ ਹੋਏ 4 ਲੱਖ ਦੇਣ ਦਾ ਵਾਅਦਾ ਕਰ ਲਿਆ 3 ਮਹੀਨੇ ਦਾ ਟਾਈਮ ਲੈ ਲਿਆ ਉਹ ਵੀ ਟਾਈਮ ਲੰਘੇ 4 ਲੱਖ ਵੀ ਨਹੀਂ ਮੋੜਿਆ ਹਮ ਸੋ 8 ਲੱਖ ਰੁਪਏ ਦੀ ਠੱਗੀ ਮਾਰੀ ਸੋ ਚਾਂਸੇ ਬੜੇ ਦਿੰਦੇ ਨੇ ਲੋਕੀ ਗੁੰਮਰਾਹ ਹੋ ਜਾਂਦੇ ਨੇ ਜੀ ਠੱਗੇ ਜਾਂਦੇ ਨੇ ਹਮ ਸ਼ੁਰੂਆਤ ਕਿਸ ਤਰੀਕੇ ਨਾਲ ਹੋਈ ਤੁਹਾਡੇ ਕੋਲ ਕੋਣ ਆਇਆ ਸਭ ਤੋਂ ਪਹਿਲਾਂ ਤੁਹਾਨੂੰ ਪਤਾ ਲੱਗਿਆ ਵੀ ਪੰਜਾਬ ਦੇ ਵਿੱਚ ਇਹ ਸਭ ਕੁਝ ਚੱਲ ਰਿਹਾ ਨਹੀਂ ਇਹ ਜਿਹੜੀ ਸ਼ੁਰੂਆਤ ਆ ਨਾ ਜੀ ਦੇਖੋ ਮੈਂ ਦਮਦਮੀ ਟਕਸਾਲ ਰਿਹਾ 99 ਦੇ ਵਿੱਚ ਔਰ ਸ਼ੁਰੂ ਤੋਂ ਹੀ ਮੈਂ ਮਤਲਬ ਜਿਹੜੀ ਪਖੰਡ ਦੇ ਖਿਲਾਫ ਰਿਹਾ ਹਮ ਔਰ ਜਿੱਥੇ ਵੀ ਅਸੀਂ ਕੀਰਤਨ ਕਰਨ ਜਾਂਦੇ ਸਾਡਾ ਆਪਣਾ ਜਥਾ ਤੇ ਉਥੇ ਹਰ ਵਕਤ ਮੈਂ ਮਤਲਬ ਦੋ ਗੱਲਾਂ ਦੋ ਸ਼ਬਦ ਪਖੰਡਵਾਦ ਦੇ ਖਿਲਾਫ ਬੋਲ ਕੇ ਆਉਨੇ ਹਮ ਜਿੱਥੇ ਵੀ ਮੇਰੀ ਸਪੀਚ ਹੁੰਦੀ ਆ ਚਲੋ ਸਿੱਖ ਆਗੂ ਕਰਕੇ ਸੋ ਇਹ ਜ਼ਿਆਦਾ ਮੈਂ ਤਾਂ ਤੁਰਿਆ ਕਿਉਂਕਿ ਪਿੰਡ ਕਬਰਵਾਲਾ ਹੈ ਸਾਡੇ ਸ੍ਰੀ ਮੁਕਤਸਰ ਸਾਹਿਬ ਦੇ ਕੋਲੇ ਹਮ ਉਥੋਂ ਦਾ ਇੱਕ ਗੋਪੀ ਹੈ ਮੁੰਡਾ ਹਮ ਵੈਸੇ ਉਹਨੂੰ ਲੋਕ ਬਾਬਾ ਕਹਿੰਦੇ ਨੇ ਹਮ ਉਨੇ ਮੈਨੂੰ ਫੋਨ ਲਾਇਆ ਜੀ ਕਹਿੰਦਾ ਬਾਬਾ ਜੀ ਵੀ ਅਸੀਂ ਨਾ ਇੱਕ ਬੇਟੀ ਦਾ ਵਿਆਹ ਕਰਾਉਣਾ ਹੈ ਅਸੀਂ ਹਰ ਸਾਲ ਨਾ ਕੰਨਿਆਦਾਨ ਕਰਦੇ ਆਂ ਹਮ ਕੰਨਿਆਦਾਨ ਵੀ ਅਸੀਂ ਤਾਂ ਕਰਦੇ ਆਂ ਸੀ ਲੱਭਦੇ ਆਂ ਜਿਹੜੇ ਧਰਮ ਪਰਿਵਰਤਨ ਕਰ ਚੁੱਕੇ ਲੋਕ ਆ ਨਾ ਹਮ ਉਹਨਾਂ ਦੀਆਂ ਬੱਚੀਆਂ ਦੇ ਅਸੀਂ ਆਨੰਦ ਕਾਰਜ ਕਰੀਏ ਕਿਉਂਕਿ ਉਹ 2-2 ਕਿਲੋ ਦੇ ਰਾਸ਼ਨ ਪਿੱਛੇ ਧਰਮ ਨੂੰ ਬਦਲੀ ਜਾਂਦੇ ਨੇ ਹਮ ਸੋ ਉਹਨਾਂ ਬੱਚੀਆਂ ਦੇ ਆਨੰਦ ਕਾਰਜ ਹੁੰਦੇ ਉਹਦਾ ਮੈਨੂੰ ਫੋਨ ਆਇਆ ਕਹਿੰਦਾ ਜੀ ਤੁਹਾਡਾ ਨਾ ਨੰਬਰ ਮਿਲਿਆ ਤੁਸੀਂ ਕੁੜੀਆਂ ਦੇ ਬੇਟੀਆਂ ਦੇ ਆਨੰਦ ਕਾਰਜ ਕਰ ਰਹੇ ਹੋ ਤੇ ਸਾਡਾ ਜ਼ਿਲ੍ਹਾ ਮੁਕਤਸਰ ਸਾਹਿਬਾ ਵੀ ਜ਼ਿਲ੍ਹੇ ਲੈਵਲ ਤੇ ਕਰਦੇ ਹੋ ਜਾਂ ਇਸ ਜ਼ਿਲ੍ਹੇ ਚ ਵੀ ਕਰ ਦੋਗੇ ਵੇਖੋ ਮੈਂ ਕਿਹਾ ਵੀ ਲੋੜਵੰਦ ਪਰਿਵਾਰ ਹੋਵੇ ਚਲੋ ਉਹਦਾ ਸਹਾਰਾ ਬਣਨਾ ਚਾਹੀਦਾ ਭਾਵੇਂ ਬਾਹਰ ਸਟੇਟ ਤੋਂ ਵੀ ਬਾਹਰ ਹੋਵੇ ਚਲੋ ਜੀ ਜਦੋਂ ਫਾਰਮ ਭਰਉਣ ਸਾਡੇ ਕੋਲੇ ਆਏ ਤੇ ਗੋਪੀ ਮੁੰਡਾ ਬਾਬਾ ਉਹ ਵੀ ਨਾਲ ਆ ਗਿਆ ਤੇ ਸਾਡੇ ਮੇਰੇ ਆਪਣੇ ਘਰ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਨੇ ਔਰ ਚਲੋ ਬਾਣਾ ਸੀ ਬਾਣੇ ਨੂੰ ਵੇਖ ਕੇ ਸਤਿਗੁਰਾਂ ਦੇ ਦਰਸ਼ਨ ਕੀਤੇ ਉਹ ਮੈਨੂੰ ਕਹਿੰਦਾ ਜੀ ਮੈਂ ਨਾ 2-3 ਸਾਲ ਬਾਅਦ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕੀਤੇ ਆ ਤੇ ਉਹ ਥੋੜਾ ਜਿਹਾ ਰੋ ਵੀ ਪਿਆ ਤੇ ਮੈਂ ਕਿਹਾ ਵੀ ਇਹੋ ਜੀ ਕੀ ਗੱਲ ਵੀ ਦਰਸ਼ਨ ਤੇ ਗੁਰੂ ਘਰ ਤੇ ਬਣੇ ਨੇ ਉਹ ਕਹਿੰਦੇ ਵੀ ਸਾਡੇ ਵਰਗੇ ਲੋਕਾਂ ਨੂੰ ਗੁਰੂ ਘਰ ਚੋਂ ਵੀ ਮਨਾ ਕੀਤਾ ਹੋਇਆ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਉਹ ਵੀ ਸਾਡੇ ਘਰ ਆਉਣ ਤੋਂ ਮਨਾ ਕੀਤੇ ਹੋਏ ਮੈਂ ਕਿਹਾ ਵੀ ਕਾਰਨ ਕੀ ਹੈ ਕਹਿੰਦੇ ਜੀ ਅਸੀਂ ਗੱਦੀਆਂ ਲਾਉਣੀ ਆ ਮੈਂ ਕਿਹਾ ਵੀ ਗੱਦੀਆਂ ਲਾਉਣ ਤੇ ਨਹੀਂ ਤੁਸੀਂ ਗੱਦੀਆਂ ਲਾ ਕੇ ਧਰਮ ਦੀ ਆੜ ਵਿੱਚ ਜਿਹੜਾ ਪਖੰਡ ਕਰ ਰਹੇ ਹੋ ਲੋਕਾਂ ਦੇ ਢਾਲੇ ਲਵਾਉਣੇ ਹੋ ਲੋਕੀ ਤੰਗ ਪਰੇਸ਼ਾਨ ਹੋ ਕੇ ਤੁਹਾਡੇ ਕੋਲੇ ਆਉਂਦੇ ਆ ਢਾਲੇ ਲਵਾਉਣੇ ਹੋ ਤੁਸੀਂ ਔਰ ਲੋਕਾਂ ਨੂੰ ਗਮਰਾਹ ਕਰਦੇ ਹੋ 33000 ਤੋਂ ਤੁਹਾਡਾ ਰੇਟ ਸ਼ੁਰੂ ਹੁੰਦਾ ਤੇ ਬਾਕੀ ਫਿਰ ਤੁਸੀਂ ਨਸ਼ੇ ਨੂੰ ਬਹੁਤ ਬੜਾਵਾ ਦੇ ਰਹੇ ਹੋ ਉਦੇ ਕਰਕੇ ਤੁਹਾਡੇ ਘਰ ਗੁਰੂ ਗ੍ਰੰਥ ਸਾਹਿਬ ਜੀ ਲਿਜਾਣ ਤੋਂ ਅਕਾਲ ਤਖਸੈਬ ਤੋਂ ਬਣਾ ਕੀਤਾ ਹੋਇਆ ਤੁਸੀਂ ਇਹ ਸਭ ਕੁਝ ਛੱਡੋ ਤੇ ਅਸੀਂ ਸ੍ਰੀ ਅਕਾਲ ਤਖਸੈਬ ਆਪ ਜਾ ਕੇ ਜਹਦਰ ਸਾਹਿਬ ਜੀ ਨੂੰ ਬੇਨਤੀ ਕਰਾਂਗੇ ਇਹ ਉਪਦੇਸ਼ ਚ ਉਹ ਵਰਨਾ ਕੋ ਸਾਂਝਾ ਵੀ ਜਿੱਥੇ ਪਖੰਡਵਾਦ ਨਹੀਂ ਹੁੰਦਾ ਉੱਥੇ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨ ਪੈਣੇ ਚਾਹੀਦੇ ਹੂੰ ਸੋ ਉੱਥੋਂ ਫਾਰਮ ਭਰ ਆ ਕੇ ਉਹ ਚਲੇ ਗਏ ਜੀ ਮੇਰਾ ਨੰਬਰ ਲੈ ਗਿਆ ਹੂੰ ਕੁਝ 3-4 ਮਹੀਨਿਆਂ ਬਾਅਦ ਨਾ ਉਹਦਾ ਮੈਨੂੰ ਫੋਨ ਆਇਆ ਉਹ ਕਹਿੰਦਾ ਜੀ ਮੈਨੂੰ ਨਾ ਕੁਝ ਸਾਡੇ ਪਿੰਡ ਦੇ ਲੋਕ ਪਰੇਸ਼ਾਨ ਕਰਦੇ ਮੈਂ ਕਿਹਾ ਵੀ ਇਹੋ ਜੀ ਕੀ ਗੱਲ ਕਹਿੰਦਾ ਜੀ ਉਹ ਕਹਿੰਦੇ ਤੂੰ ਗੱਦੀ ਲਾਉਣਾ ਮੈਂ ਕਿਹਾ ਵੀ ਗੱਦੀ ਦੀ ਆੜ ਵਿੱਚ ਤੂੰ ਕੁਝ ਕਰਦਾ ਹੋਏਗਾ ਤਾਂ ਤਾਂ ਹੀ ਤੇਰੇ ਲੋਕ ਖਿਲਾਫ ਚੱਲੇ ਆ ਜਿਵੇਂ ਮੈਂ ਢਾਲੇ ਦੀ ਗੱਲ ਪਹਿਲਾਂ ਕੀਤੀ ਐ ਚਲੋ ਉਹ ਉਹਨਾਂ ਦੇ ਪਿੰਡ ਦੇ ਜਿਹੜੇ ਵੀਰ ਸੀ ਨਾ ਉਹ ਢਾਲੇ ਦੀ ਗੱਲ ਕਰਦੇ ਸੀ ਹੂੰ ਇਹ ਕਹਿੰਦਾ ਮੈਂ ਇਦਾਂ ਦਾ ਕੁਝ ਕਰਦਾ ਨਹੀਂ ਹੂੰ ਮੈਂ ਢਾਲੇ ਲਾਉਣ ਦੇ ਤੇ ਲਾਉਣ ਦੇ ਵੀ ਬਿਲਕੁਲ ਖਿਲਾਫ ਹੁਣ ਇੱਕ ਬੰਦਾ ਉਹ ਪਰੇਸ਼ਾਨ ਹੋ ਕੇ ਦੁਖੀ ਹੋ ਕੇ ਕਿਸੇ ਬਾਬੇ ਦੇ ਚਲਾ ਗਿਆ ਬਾਬੇ ਨੇ ਜੀ ਕੁਕੜੀ ਲਾਤੀ ਸ਼ਰਾਬ ਦੀ ਬੋਤਲਾਂ ਢੇ ਲਾਤੇ ਤੇ ਉਹ ਕੁਝ ਜਿਹੜਾ ਹੈਗਾ ਮਣਿਆਰੀ ਦਾ ਸਮਾਨ ਲੈ ਕੇ ਉਹ ਲਵਾਤਾ ਇਹ ਜੀ ਤੂੰ ਚਰਸਤੇ ਚ ਰੱਖ ਦੇ ਹੁਣ ਚਰਸਤੇ ਵਿੱਚ ਉਹ ਬੰਦਾ ਰੱਖ ਗਿਆ ਇੱਕ ਪਰੇਸ਼ਾਨੀ ਨੂੰ ਲੈ ਕੇ ਹੂੰ ਤੇ ਉਸ ਚ ਰਸਤੇ ਤੋਂ ਹਜ਼ਾਰਾਂ ਲੋਕ ਲੰਘਦੇ ਨੇ ਤੇ ਹਜ਼ਾਰਾਂ ਲੋਕ ਢਾਲੇ ਪਏ ਨੂੰ ਵੇਖ ਕੇ ਇਹ ਗੱਲ ਕਹਿੰਦੇ ਆ ਵੀ ਆਹ ਕੀਦਾ ਬੇੜਾ ਬਹਿ ਗਿਆ ਆਹ ਕੀਦਾ ਪੁੱਤ ਮਰ ਗਿਆ ਹੂੰ ਐਦਾਂ ਦੀਆਂ ਲੋਕੀ ਗੱਲਾਂ ਕਰਦੇ ਨੇ ਜਿਵੇਂ ਕਿ ਟੂਨੇ ਨੂੰ ਢਾਲੇ ਟੱਪੇ ਨੂੰ ਵੇਖ ਕੇ ਹੂੰ ਸੋ ਮੈਂ ਤਾਂ ਉਹਨਾਂ ਲੋਕਾਂ ਨੂੰ ਵੀ ਬੇਨਤੀ ਕਰਦਾ ਐ ਇਸ ਗੱਲ ਤੇ ਵੀ ਤੁਸੀਂ ਆਪਦੇ ਪਰੇਸ਼ਾਨੀ ਆ ਜਿਹੜੀ ਤੁਹਾਡੀ ਉਹ ਤੁਸੀਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ ਆਪ ਅਰਦਾਸ ਕਰੋ ਹੂੰ ਜੇ ਭਾਈ ਸਾਹਿਬ ਨੇ ਉਹਨਾਂ ਤੋਂ ਕਰਾਓ ਜੇ ਤੁਸੀਂ ਹਿੰਦੂ ਮਤ ਦੇ ਲੋਕੋਂ ਤੁਹਾਡੇ ਮੰਦਰ ਬਣੇ ਨੇ ਪਿੰਡਾਂ 'ਚ ਵੀ ਬਣੇ ਨੇ ਜਾਂ ਸ਼ਹਿਰਾਂ 'ਚ ਬਣੇ ਨੇ ਉੱਥੇ ਪੁਜਾਰੀ ਬੈਠੇ ਨੇ ਉਹਨਾਂ ਤੋਂ ਜੋ ਤੁਹਾਡੀ ਮਰਜ਼ਾਦਾ ਉਹਦੇ ਅਨੁਸਾਰ ਤੁਸੀਂ ਅਰਦਾਸ ਬੇਨਤੀ ਕਰਾਓ ਜੇ ਜਿਹੜੇ ਮਸਜਿਦਾਂ ਬਣੀਆਂ ਨੇ ਉਹਦੇ ਵਿੱਚ ਤੁਸੀਂ ਜਾਓ ਉੱਥੇ ਜਾ ਕੇ ਤੁਹਾਡੀ ਜੋ ਮਰਜ਼ਾਦਾ ਉਹਦੇ ਅਨੁਸਾਰ ਤੁਸੀਂ ਆਪਦੀ ਬਾੜ ਪੂਜਾ ਕਰਾਓ ਮਲਕਬਾਬੇ ਨਾਲ ਕੀ ਰੌਲਾ ਸੀ ਬਠਿੰਡੇ ਵਾਲਾ ਨਹੀਂ ਰੌਲਾ ਰੌਲਾ ਮੇਰਾ ਕੋਈ ਨਹੀਂਗਾ ਰੌਲਾ ਤਾਂ ਮੇਰਾ ਸਾਰਿਆਂ ਨਾਲ ਹੀ ਐ ਰੌਲਾ ਮੇਰਾ ਪਖੰਡ ਨਾਲ ਐ ਸੋ ਉਹ ਜਿਹੜਾ ਮਲਕ ਖਾਨ ਐ ਉਹ ਸ਼ਿਵਮਨਾਥ ਜਿਹੜਾ ਐ ਬਾਬਾ ਮੋਗੇ ਵਾਲਾ ਹੂੰ ਉਹਦਾ ਉਹ ਭਰਾ ਬਣਿਆ ਹੋਇਆ ਹੂੰ ਵੈਸੇ ਉਹ ਕਹਿੰਦਾ ਵੀ ਮੇਰੀ ਭੈਣ ਆ ਪਰ ਵੈਸੇ ਉਹ ਹੈ ਤੇ ਬੰਦਾ ਹੀ ਆ ਨਾ ਹੂੰ ਉਹ 트랜ਸ ਜੈਂਡਰ ਹੋ ਕੇ ਇੱਕ ਲੇਡੀਜ਼ ਬਣਿਆ ਹੂੰ ਝਾਂਜਰਾ ਪਾਈਆਂ ਘੁੰਗਰੂ ਪਾਏ ਆ ਚੂੜਾ ਪਾਇਆ ਜਾਂ ਉਹ ਨੱਚ ਰਿਹਾ ਗਾ ਰਿਹਾ ਸ਼ਿਵਮਨਾਥ ਦੇ ਖਿਲਾਫ ਕਾਰਵਾਈ ਚੱਲ ਰਹੀ ਹੈ 20 ਦਿਨ ਦਾ ਅਲਟੀਮੇਟ ਮਸੀ ਦਿੱਤਾ ਹੋਇਆ ਐਸਐਸਪੀ ਮੋਗਾ ਨੂੰ ਹਮ ਅੱਜ 16 15 16 ਦਿਨ ਹੋ ਗਏ 6 ਤਰੀਕ ਨੂੰ ਮੁਕੰਮਲ ਹੈ 6 ਤਰੀਕ ਨੂੰ ਅਸੀਂ ਮੋਗੇ ਪਹੁੰਚ ਰਹੇ ਹਾਂ ਇਹ ਮਲਕ ਖਾਨ ਨੂੰ ਜਦੋਂ ਪਤਾ ਲੱਗਿਆ ਵੀ ਮੇਰੀ ਭੈਣ ਤੇ ਪ੍ਰੋਬਲਮ ਆ ਗਈ ਤੇ ਮੇਰੇ ਤੇ ਵੀ ਆਊ ਹਮ ਮੇਰਾ ਹਜੇ ਫੋਨ ਨਹੀਂ ਗਿਆ ਮੇਰੇ ਤੇ ਵੀ ਪ੍ਰੋਬਲਮ ਆਉ ਤੇ ਮਲਕ ਖਾਨ ਫਿਰ ਬਠਿੰਡੇ ਤੋਂ ਸਾਨੂੰ ਆ ਕੇ ਕਹਿੰਦਾ ਵੀ ਮੈਂ ਜੀ ਕੋਟਕਪੂਰੇ ਆ ਗਿਆ ਮੈਂ ਤਾਂ ਤੁਹਾਨੂੰ ਮਿਲਣਾ ਵੀ ਮੈਂ ਆਪਦੇ ਕੰਮ ਦੀ ਤੋਹਫਾ ਕਰਨੀ ਆ ਵੀ ਜੋ ਮੈਂ ਪਖੰਡਵਾਦ ਪਹਿਲਾਂ ਕਰ ਚੁੱਕਿਆ ਤੇ ਜਾਂ ਮੈਂ ਲੋਕਾਂ ਨਾਲ ਠੱਗੀਆਂ ਮਾਰ ਲੀਆਂ ਲੋਕਾਂ ਨੂੰ ਗਮਰਾਹ ਕਰ ਲਿਆ ਵੀ ਮੈਨੂੰ ਇੱਕ ਵਾਰੀ ਜਿਹੜਾ ਮaaf ਕੀਤਾ ਜਾਵੇ ਤੇ ਉਹ ਕੁਦਰਤੀ ਮੈਂ ਕੋਟਕਪੂਰੇ ਸੀ ਉਦੋਂ ਮੈਂ ਕਿਹਾ ਵੀ ਤੂੰ ਕੋਟ ਆ ਕੇ ਮੈਂ ਇੱਥੇ ਰੁਕ ਮੈਂ ਤੈਨੂੰ ਮਿਲਦਾ ਫਿਰ ਅਸੀਂ ਉੱਥੇ ਕੋਟਕਪੂਰਾ ਰੇਲਵੇ ਸਟੇਸ਼ਨ ਤੇ ਖੜੇ ਉੱਥੇ ਆਪਦੀ ਉਹ ਮਾਫੀ ਮੰਗ ਕੇ ਗਿਆ ਸੋ ਮੈਂ ਤਾਂ ਇਹ ਕਹਿਣਾ ਹੈ ਵੀ ਤੁਸੀਂ ਲੋਕਾਂ ਦੇ ਦਿਲਾਂ ਦੀਆਂ ਜਾਣ ਲੈਂਦੇ ਹੋ ਹੂੰ ਇੱਥੋਂ ਬੈਠੇ ਤੁਸੀਂ ਕੈਨੇਡਾ ਅਮਰੀਕਾ ਲੋਕਾਂ ਉਹਨਾਂ ਲੋਕਾਂ ਦੀਆਂ ਦਿਲਾਂ ਦੀਆਂ ਜਾਣ ਲੈਂਦੇ ਹੋ ਲੋਕਾਂ ਦੇ ਆਪਦੀ ਗੱਡੀ ਤੇ ਬਹਿ ਕੇ ਘਰ ਪੜਤਾਲ ਲੈਂਦੇ ਹੋ ਵੀ ਤੁਹਾਡੇ ਘਰੇ ਭੂਤ ਫਿਰਦਾ ਹੈ ਤੇ ਤੁਹਾਨੂੰ ਇਹ ਨਹੀਂ ਦਿੰਦਾ ਵੀ ਉਹ ਗੁਰੂ ਦੀਆਂ ਲਾਡਲੀਆਂ ਫੌਜਾਂ ਫਿਰਦੀਆਂ ਹੁਣ ਜੇ ਤੇਰੇ ਤੇ ਭੀੜ ਪਈ ਸੀ ਮੈਂ ਮਲਕ ਖਾਨ ਨੂੰ ਵੀ ਕਹਿਣਾ ਵੀ ਤੇਰੇ ਤੇ ਭੀੜ ਪਈ ਸੀ ਤੇ ਤੂੰ ਫੇਰ ਆਪਦਾ ਇਲਾਜ ਕਰਾਉਣਾ ਸੀ ਆਪਣੇ ਫਕੀਰਾਂ ਨੂੰ ਕਹਿ ਕੇ ਤੇ ਤੂੰ ਫੇਰ ਸਾਡੇ ਕੋਲ ਕਿਉਂ ਆਇਆ ਹੂੰ ਉਹ ਤਾਂ ਆਇਆ ਵੀ ਜੋ ਧਰਮ ਦੀ ਆੜ ਵਿੱਚ ਪਖੰਡਵਾਦ ਹੋ ਰਿਹਾ ਵਾਕਈ ਸੱਚ ਹੋ ਰਿਹਾ ਇਹ ਸ਼ਿਵਮਨਾਥ ਵੀ ਹੁਣ ਕਹਿ ਰਹੀ ਹੈ ਉਹਦੀਆਂ ਕਈ ਵੀਡੀਓ ਵਾਇਰਲ ਹੋਈਆਂ ਉਹ ਕਹਿੰਦੀਆਂ ਜੀ ਜੋ ਪਖੰਡਵਾਦ ਹੋ ਰਿਹਾ ਉਹ ਸੱਚ ਹੋ ਰਿਹਾ ਮੈਂ ਉਹਨੂੰ ਕਹਿਣਾ ਵੀ ਤੂੰ ਕਹਿ ਵੀ ਮੈਂ ਪਖੰਡ ਕਰ ਰਹੀ ਹਾਂ ਮੇਰਾ ਸਵਾਲ ਇਹ ਹੈ ਉਦੇ ਨਾਲ ਵੀ ਤੂੰ ਕਹਿ ਵੀ ਮੈਂ ਪਖੰਡ ਕਰ ਰਹੀ ਆ ਜਾਂ ਮੈਂ ਕੀਤਾ ਲੋਕਾਂ ਨੂੰ ਮੈਂ ਜੋ ਵੀ ਠੱਗਿਆ ਲੁੱਟਿਆ ਤੇ ਜਾਂ ਮੈਂ ਨਸ਼ੇ ਨੂੰ ਬੜਾਵਾ ਦਿੱਨੀ ਹੈ ਤੇ ਉਹ ਸਭ ਕੁਝ ਜਿਹੜਾ ਮੈਂ